ਜਿਹੜੇ ਟੈਰਰਿਜ਼ਮ ਨੂੰ ਖਤਮ ਕਰਨ ਲਈ ਬਣਦੇ ਨੇ, ਸਿੱਖ ਖਾਸ ਤੌਰ ਤੇ ਉਹਨਾਂ ਕਾਨੂੰਨਾਂ ਦੀ ਬਹੁਤ ਆਪੋਜੀਸ਼ਨ ਕਰਦੇ ਆ, ਉਹਨਾਂ ਨੂੰ ਚਾਹੁੰਦੇ, ਉਹਨਾਂ ਕਾਨੂੰਨਾਂ ਦੇ ਖਿਲਾਫ ਮੂਵਮੈਂਟਾਂ ਕਰਦੇ ਨੇ। ਔਰ ਮੂਵਮੈਂਟ ਅਸੀਂ ਇਸ ਲਈ ਕਰਦੇ ਨੇ ਕਿਉਂਕਿ ਜਿਹੜਾ ਤਜਰਬਾ ਹੈ, ਜਿੰਨੇ ਵੀ ਸਪੈਸ਼ਲ ਕਾਨੂੰਨ ਬਣੇ ਹੈ, ਜਿਹੜਾ ਨਾਮ ਹਮੇਸ਼ਾ ਇਹ ਲਿਖਿਆ ਹੁੰਦਾ ਹੈ ਕਿ ਇਹਨੂੰ ਆਤੰਕਵਾਦ ਨੂੰ ਖਤਮ ਕਰਨ ਲਈ ਕਾਨੂੰਨ ਬਣਿਆ ਜਾਂ ਇਹ ਦੇਸ਼ ਨੂੰ ਬਚਾਉਣ ਲਈ ਕਾਨੂੰਨ ਬਣਿਆ ਜਾਂ ਇਹ ਕੋਈ ਵੱਡਾ ਬੰਬ ਬਲਾਸਟ ਐਕਸਪਲੋਸਿਵ ਐਕਟ ਬਣਿਆ, ਜਾਂ ਉੱਦਾਂ ਦੇ ਕਾਨੂੰਨ ਦਾ ਨਾਮ ਹਮੇਸ਼ਾ ਪੁੱਠਾ ਹੁੰਦਾ ਕਿ ਜਦੋਂ ਅੰਗਰੇਜ਼ਾਂ ਨੇ ਪਹਿਲੀ ਵਾਰੀ ਕਾਨੂੰਨ ਬਣਾਇਆ ਸੀ, ਉਹਦਾ ਨਾਮ ਲਿਖਿਆ ਸੀ ਡਿਫੈਂਸ ਆਫ ਇੰਡੀਆ। ਜਦੋਂ ਪਹਿਲੇ ਮਹਾਯੁੱਧ ਹੋਇਆ ਸੀ, ਜਦੋਂ ਪਹਿਲਾ ਕਾਨੂੰਨ ਬਣਾਇਆ ਸੀ ਉਹਨਾਂ ਨੇ ਇਦਾਂ ਦਾ ਜਿਹੜਾ, ਜਿਹਨੂੰ ਮੈਂ ਕਹਿੰਦਾ ਬ੍ਰੌਡਬੈਂਡ ਐਂਟੀਬਾਇਓਟਿਕਸ, ਕਿ ਜਿਹਦੇ ਬੰਦੇ ਜਿਹਨੂੰ ਮਰਜ਼ੀ ਫੜ ਕੇ ਰੱਖ ਦਿਓ। ਉਹ ਉਦੋਂ ਬਣਾਇਆ ਸੀ ਜਦੋਂ ਉਹ ਕਹਿੰਦੇ ਸੀ ਕਿ ਉਹਨੂੰ ਨਾਮ ਦਿੱਤਾ ਡਿਫੈਂਸ ਆਫ ਇੰਡੀਆ ਐਕਟ। ਉਹਦਾ ਉਹਦਾ ਅਸਲ ਮਕਸਦ ਇਹ ਸੀ ਕਿ ਹਿੰਦੁਸਤਾਨ ਆਪਣੀ ਆਜ਼ਾਦੀ ਦੀ ਗੱਲ ਨਾ ਕਰ ਸਕੇ, ਸਪਰੈਸ਼ਨ ਆਫ ਇੰਡੀਅਨ ਵੌਇਸ ਉਹਦਾ ਐਕਚੁਅਲੀ ਮਕਸਦ ਸੀ। ਉਹਦਾ ਨਾਮ ਲਿਖਤਾ ਡਿਫੈਂਸ ਆਫ ਇੰਡੀਆ। ਐਂਡ ਉਦੋਂ ਇਸ ਲਈ ਕੀਤਾ ਸੀ ਕਿ ਹੁਣ ਅਸੀਂ ਲੜਾਈ ਲੜ ਰਹੇ ਹਾਂ ਤਾਂ ਇੱਥੇ ਜੇ ਹਿੰਦੁਸਤਾਨ 'ਚ ਆਜ਼ਾਦੀ ਦੀਆਂ ਗੱਲਾਂ ਹੋਣ ਲੱਗ ਪਈਆਂ ਤਾਂ ਔਖਾ ਹੋ ਜਾਏਗਾ, ਸੋ ਜਿਹੜਾ ਬੋਲਦਾ ਉਹਨੂੰ ਅੰਦਰ ਕਰ ਦਿਓ। ਕਾਨੂੰਨ ਦੇ ਨਾਮ ਬਦਲਦੇ ਗਏ, ਕਾਨੂੰਨ ਦਾ ਮਕਸਦ ਉਹੀ ਰਿਹਾ ਕਿ ਜਿਹੜਾ ਵੀ ਬੋਲਦਾ ਹੈ, ਚਾਹੇ ਹੱਕ ਦੀ ਆਵਾਜ਼ ਬੋਲਦਾ, ਚਾਹੇ ਕਿਸੇ ਹੋਰ ਦੇ ਹੱਕ ਦੀ ਆਵਾਜ਼ ਬੋਲਦਾ, ਚਾਹੇ ਆਜ਼ਾਦੀ ਦੀ ਆਵਾਜ਼ ਬੋਲਦਾ, ਚਾਹੇ ਉਹਨਾਂ ਹੱਕਾਂ ਦੀ ਗੱਲ ਕਰਦਾ ਜਿਹੜਾ ਕਿ ਸੰਵਿਧਾਨ ਨੇ ਸਾਨੂੰ ਦਿੱਤੇ ਹੋਇਆ, ਕਹਿੰਦੇ ਆ ਦਿੱਤੇ ਹੋਏ, ਦਿੱਤੇ ਤਾਂ ਖੈਰ ਨਹੀਂ, ਮਗਰ ਜੇ ਅਸੀਂ ਉਹ ਵੀ ਮੰਗੀਏ ਜਿਹੜਾ ਕਿ ਕਨਸਟੀਟਿਊਸ਼ਨ ਕਹਿੰਦਾ ਜਾਂ ਸੰਵਿਧਾਨ ਕਹਿੰਦਾ ਹੈ, ਤੇ ਉਹਨਾਂ ਦੀ ਆਵਾਜ਼ ਸਿੱਧੀ ਤਰ੍ਹਾਂ ਬੰਦ ਨਹੀਂ ਕੀਤੀ ਜਾ ਸਕਦੀ। ਤੁਹਾਨੂੰ ਇਹ ਨਹੀਂ ਕਹਿ ਕੇ ਬੰਦ ਕੀਤਾ ਜਾ ਸਕਦਾ, ਕਿਉਂਕਿ ਉਹਨਾਂ ਕੋ ਉਹਨਾਂ ਕੋ ਉਹਨਾਂ ਨੂੰ ਸ਼ਰਮ ਆਉਂਦੀ ਹੈ, ਇਹ ਕਹਿ ਕੇ ਨਹੀਂ ਬੰਦ ਕਰ ਸਕਦੇ ਤੁਸੀਂ ਆਜ਼ਾਦੀ ਕਿਉਂ ਮੰਗਦੇ ਹੋ। ਤਾਂ ਉਹਨਾਂ ਨੇ ਤੁਹਾਨੂੰ ਤੇ ਕੋਈ ਬ੍ਰਾਂਡਿੰਗ ਕਰਨੀ ਹੈ, ਕੁਛ ਨਾ ਕੁਛ ਤੁਹਾਨੂੰ ਕੋਈ ਉਹੋ ਜਿਹਾ ਨਾਮ ਦੇਣਾ ਹੈ ਜਿਹਦੇ ਨਾਲ ਕਿ ਬਾਕੀ ਜਿਹੜਾ ਸਾਰੀ ਦੁਨੀਆ ਮੰਨ ਜਾਵੇ ਜਾਂ ਬਾਕੀ ਸਾਰਾ ਹਿੰਦੁਸਤਾਨ ਮੰਨ ਜਾਵੇ। ਔਰ ਇਸੇ ਲਈ ਜਦੋਂ ਵੀ ਉਹ ਕੋਈ ਇਹੋ ਜਿਹਾ ਕਾਨੂੰਨ ਬਣਾਉਂਦੇ ਨੇ, ਉਸ ਤੋਂ ਬਾਅਦ ਉਹਨਾਂ ਨੇ ਬਣਾਇਆ ਦੂਜੀ ਵਾਰੀ ਜਦੋਂ ਡਿਫੈਂਸ ਆਫ ਇੰਡੀਆ ਰੂਲਸ ਬਣਾਏ ਉੱਨੀ ਸੌ ਦੂਜੀ ਮਹਾਯੁੱਧ ਵਿੱਚ, ਵਿੱਚ ਉਹਨਾਂ ਨੇ ਰੌਲੇਟ ਐਕਟ ਬਣਾਉਣ ਦੀ ਕੋਸ਼ਿਸ਼ ਕੀਤੀ ਔਰ ਆਜ਼ਾਦੀ ਹੁੰਦੇ ਸਾਰ ਹੀ Special Armed Forces Special Power Act ਬਣਾਤਾ। ਸਾਨੂੰ ਉਹਦਾ ਪਤਾ ਨਹੀਂ ਲੱਗਾ ਕਿਉਂਕਿ ਉਹ ਐਕਟ ਬਣਾਇਆ ਸੀ ਮਨੀਪੁਰ, ਨਾਗਾਲੈਂਡ, ਉਹਨਾਂ ਨਾਰਥ ਈਸਟ ਸਟੇਟਸ ਦੇ ਵਿੱਚ ਜਿਨ੍ਹਾਂ ਨੂੰ ਇਹ ਪ੍ਰੋਮਿਸ ਕੀਤਾ ਸੀ ਹਿੰਦੁਸਤਾਨ ਨੇ ਕਿ ਤੁਹਾਨੂੰ ਇਹ ਕਦੀ part of the British Empire ਨਹੀਂ ਸੀ, ਬਾਈ ਕੰਸੈਂਟ ਆਏ ਸੀ ਆਜ਼ਾਦੀ ਵਿੱਚ। ਇਹਨਾਂ ਨੇ ਕਿਹਾ ਸੀ ਇਹਨਾਂ ਨੂੰ ਛੱਡ ਦਾਂਗੇ ਜਦੋਂ ਕਹਿ ਦਾਂਗੇ ਥੋੜ੍ਹੀ ਦੇਰ ਲਈ ਤੁਹਾਨੂੰ ਇੱਕ ਵਾਰੀ ਆਜ਼ਾਦੀ ਦੇ ਦਿਓ। ਉਹਨਾਂ ਨਾਲ ਲਿਖਤ ਲੈਣ ਦੇ ਬਾਵਜੂਦ ਜਦੋਂ ਉਹਨਾਂ ਨੇ ਮੰਗਿਆ ਕਿ ਤੁਸੀਂ ਇਹ ਪ੍ਰੋਮਿਸ ਕੀਤਾ ਸੀ, ਇਹ ਹਾਲ ਸਿੱਖਾਂ ਦਾ ਵੀ ਇਹੀ ਹੋਇਆ, ਪਰ ਜਦੋਂ ਇਹ ਪ੍ਰੋਮਿਸ ਕੀਤਾ ਸੀ ਤਾਂ ਉਦੋਂ ਇਹਨਾਂ ਨੇ ਆਰਮਡ ਫੋਰਸਿਸ ਸਪੈਸ਼ਲ ਐਕਟ ਕਰਕੇ ਸਿੱਧੇ ਆਰਮਡ ਫੋਰਸਿਸ ਭੇਜਤੀਆਂ। ਮਣੀਪੁਰ ਦੇ ਵਿੱਚ, ਨਾਗਾਲੈਂਡ ਵਿੱਚ ਉੱਨੀ ਸੌ ਅਠਵੰਜਾ ਤੋਂ ਉਹ ਹਾਲਾਤ ਬਣੇ ਹੋਏ ਨੇ, ਬੋਲਣ ਦੀ ਬਿਲਕੁਲ ਉੱਥੇ ਆਜ਼ਾਦੀ ਨਹੀਂ। ਅਲੱਗ-ਅਲੱਗ ਰੀਜਨ ਦੇ ਵਿੱਚ ਹਿੰਦੁਸਤਾਨ ਦੇ ਅਲੱਗ-ਅਲੱਗ ਵੇਲੇ ਤੇ ਅਲੱਗ-ਅਲੱਗ ਲੋਕ ਅਲੱਗ-ਅਲੱਗ ਐਕਟ ਦੇ ਖਿਲਾਫ ਆਵਾਜ਼ ਉਠਾਉਂਦੇ ਨੇ, ਮਗਰ ਜਦੋਂ ਆਵਾਜ਼ਾਂ ਅਲੱਗ-ਅਲੱਗ ਹੁੰਦੀਆਂ ਤੇ ਉਹ ਕਮਜ਼ੋਰ ਹੋ ਜਾਂਦੀਆਂ। ਜਿਹੜੀ ਸਰਕਾਰਾਂ ਦੀ ਜਿਹੜੀ ਚਲਾਕੀ ਹੁੰਦੀ ਹੈ ਉਹ ਇਹ ਹੈ ਕਿ ਲੋਕਾਂ ਦੀ ਆਵਾਜ਼ ਅਲੱਗ-ਅਲੱਗ ਰਹੇ ਤਾਂ ਠੀਕ ਹੈ। ਜਦੋਂ ਮਨੀਪੁਰ ਵਾਲੇ ਗੱਲ ਕਰਦੇ ਨੇ ਤਾਂ ਉਦੋਂ ਪੰਜਾਬ ਵਾਲੇ ਚੁੱਪ ਹੋ ਜਾਂਦੇ ਨੇ, ਜਦੋਂ ਛੱਤੀਸਗੜ੍ਹ ਵਾਲੇ ਕੰਮ ਕਰ ਗੱਲ ਕਰਦੇ ਨੇ ਉਦੋਂ ਪੰਜਾਬ ਵਾਲੇ ਚੁੱਪ ਹੋ ਜਾਂਦੇ ਨੇ। ਇਸ ਤਰ੍ਹਾਂ ਹਾਲਾਂਕਿ ਇਹਨਾਂ ਐਕਟ ਦੇ ਖਿਲਾਫ, ਔਰ ਇਹ ਐਕਟ ਦੇਖਿਆ ਤੁਸੀਂ ਜਦੋਂ ਸ਼ੁਰੂ ਕਰਦੇ ਹੋ, ਇਹ ਐਕਟ ਅਲੱਗ-ਅਲੱਗ ਬੰਦਿਆਂ ਨੇ ਅਲੱਗ-ਅਲੱਗ ਟਾਈਮ ਤੇ ਯੂਜ਼ ਹੋਏ। ਜਦੋਂ TADA ਬਣਿਆ ਉਹ ਸਭ ਤੋਂ ਜ਼ਿਆਦਾ ਪੰਜਾਬ ਵਿੱਚ ਯੂਜ਼ ਹੋਇਆ, ਜਦੋਂ POTA ਬਣਿਆ ਉਹ ਸਭ ਤੋਂ ਜ਼ਿਆਦਾ ਗੁਜਰਾਤ ਵਿੱਚ ਯੂਜ਼ ਹੋਇਆ। POTA ਦੇ ਖਿਲਾਫ ਜਿਹੜੀ ਆਵਾਜ਼ ਉਠਾਈ ਗਈ ਸਭ ਤੋਂ ਜ਼ਿਆਦਾ ਮੁਸਲਮਾਨਾਂ ਨੇ ਉਠਾਈ ਗਈ। TADA ਦੇ ਖਿਲਾਫ ਸਭ ਤੋਂ ਆਵਾਜ਼ ਪੰਜਾਬ ਦੇ, ਕਿਉਂਕਿ ਪੰਜਾਬ ਵਿੱਚ ਬਹੁਤ ਵਾਲਾ ਇਸਤੇਮਾਲ ਤਾਂ ਸਿੱਖਾਂ ਨੇ ਉਠਾਈ ਗਈ। ਹੁਣ ਜਿਹੜੀ ਯੂਏਪੀਏ ਹੈ, ਯੂਏਪੀਏ ਐਕਟ ਬਣਿਆ ਤਾਂ ਉੱਨੀ ਸੌ ਸਤਾਹਠ ਵਿੱਚ ਸੀ ਔਰ ਉਹਦੇ 'ਚ ਬੜਾ ਸਿੱਧਾ ਜਿਹਾ ਐਕਟ ਸੀ, ਕਦੀ ਇਸਤੇਮਾਲ ਨਹੀਂ ਸੀ ਹੋਇਆ। ਉਹਦੇ ਸਿੰਪਲੀ ਇਹ ਗੱਲ ਕਹੀ ਸੀ ਕਿ ਜਿਹੜੀ ਵੀ ਕਿਸੇ ਸੰਸਥਾ ਨੂੰ ਜਿਹੜੀਆਂ ਅਨਲਾਫੁਲ ਐਕਟੀਵਿਟੀਜ਼ ਕਰਦੀਆਂ, ਔਰ ਅਨਲਾਫੁਲ ਐਕਟੀਵਿਟੀਜ਼ ਉਹਨਾਂ ਨੇ ਕਿਹਾ ਸੀ, ਅਨਲਾਫੁਲ ਐਕਟੀਵਿਟੀਜ਼ ਅਸੀਂ ਉਹਨੂੰ ਕਹਿੰਦੇ ਆ ਜਿਹੜਾ ਦੇਸ਼ ਦੀ ਤੋੜਨ ਦੀ ਗੱਲ ਕਰਦਾ, ਜਿਹੜਾ ਅਲੱਗ ਮੁਲਕ ਬਣਾਉਣ ਦੀ ਗੱਲ ਕਰਦਾ, ਜਿਹੜਾ ਦੇਸ਼ ਦੀ ਕੁਝ ਜ਼ਮੀਨ ਕਿਸੇ ਹੋਰ ਦੇਸ਼ ਨੂੰ ਜਾਂ ਅਲੱਗ ਕਰਨ ਦੀ ਗੱਲ ਕਰਦਾ, ਸਿਰਫ ਉਹਨੇ ਕਿਹਾ ਸੀ ਅਨਲਾਫੁਲ ਐਕਟੀਵਿਟੀਜ਼।
ਉਨੀ ਉਹਦੇ ਲਈ ਜੇ ਕੋਈ ਐਸੋਸੀਏਸ਼ਨ ਬਣਾਉਂਦਾ ਹੈ, ਉਹ ਐਸੋਸੀਏਸ਼ਨ ਨੂੰ ਸੁਣਵਾਈ ਹੋਏਗੀ, ਉਹ ਐਸੋਸੀਏਸ਼ਨ ਨੂੰ ਅਨਲਾਫੁਲ ਡਿਕਲੇਅਰ ਕੀਤਾ ਜਾਏਗਾ, ਟ੍ਰਿਬਿਊਨਲ ਬੈਠੇਗਾ ਤੇ ਉਸ ਤੋਂ ਬਾਅਦ ਹੀ ਕੋਈ ਉਹਦੀ ਮੈਂਬਰਸ਼ਿਪ ਦਾ ਅਪਰਾਧੀ ਹੋ ਸਕਦਾ। ਇਸੇ ਓਰੀਜਨਲ ਸਟਾਰਟ ਤੋਂ ਲੈ ਕੇ ਦੋ ਹਜ਼ਾਰ ਅੱਠ ਤੱਕ ਇਹਦੇ ਵਿੱਚ ਕੋਈ ਖਾਸ ਕੇਸ ਨਹੀਂ ਬਣਿਆ, ਨਾ ਕੋਈ ਕੇਸ ਦਰਜ ਹੋਇਆ। ਕਾਨੂੰਨ ਬਣਿਆ ਸਟਾਰਟ ਦਾ। ਜਦੋਂ ਇਹਨਾਂ ਨੂੰ ਦੇਖਿਆ ਕਿ TADA ਬਦਨਾਮ ਹੋ ਗਿਆ, POTA ਬਦਨਾਮ ਹੋ ਗਿਆ, ਜਦੋਂ ਇਹਨਾਂ ਨੇ POTA ਰਿਪੀਲ ਕੀਤਾ, ਇਹਨਾਂ ਨੇ U A P A act amend ਕਰਤਾ। ਉਹ ਸਾਰੀਆਂ ਧਾਰਾਵਾਂ, ਖਤਰਨਾਕ ਧਾਰਾਵਾਂ ਜਿਹੜੀਆਂ POTA ਦੇ ਵਿੱਚ ਤੇ TADA ਵੀ ਸੀ, ਉਹਨੂੰ ਚੁੱਕ ਕੇ U A P A ਵਿੱਚ ਪਾਤਾ। ਦੋ ਹਜ਼ਾਰ ਅੱਠ ਵਿੱਚ ਫਿਰ ਹੋਰ ਵੀ ਖਤਰਨਾਕ ਧਾਰਾਵਾਂ ਪਾਤੀਆਂ। ਹੁਣ ਇੱਕ ਐਕਟ ਤਿੰਨ ਤਰ੍ਹਾਂ ਦੀ ਗੱਲਾਂ ਡਿਫਾਈਨ ਕਰਦਾ ਹੈ। ਇੱਕ ਨੂੰ ਕਹਿੰਦਾ ਅਨਲਾਫੁਲ ਐਕਟੀਵਿਟੀਜ਼, ਇੱਕ ਕਹਿੰਦਾ ਟੈਰਰਿਸਟ ਗੈਂਗ, ਇੱਕ ਇਹ ਕਹਿੰਦਾ ਟੈਰਰਿਸਟ ਆਰਗੇਨਾਈਜੇਸ਼ਨਸ। ਇਹ ਚੀਜ਼ ਕਦੀ TADA ਵਿੱਚ ਵੀ ਨਹੀਂ ਸੀ, ਜਿਹੜੀ ਚੀਜ਼ ਕਦੀ POTA ਵਿੱਚ ਨਹੀਂ ਸੀ, ਜਿਹੜੀ ਚੀਜ਼ ਕਦੀ ਅੰਗਰੇਜ਼ ਨੇ ਵੀ ਨਹੀਂ ਸੋਚੀ ਸੀ, ਉਹ ਇਹਨਾਂ ਨੇ ਇਸ ਐਕਟ ਵਿੱਚ ਪਾਈ। ਇਹਨਾਂ ਨੇ ਕਿਹਾ ਕਿ ਤੁਸੀਂ ਕੁਛ ਨਾ ਕਰੋ, ਤੁਸੀਂ ਕੋਈ ਬੰਬ ਨਾ ਚਲਾਓ, ਕਿਸੇ ਨੂੰ ਮਾਰਿਆ ਨਾ ਹੋਵੇ, ਤੁਸੀਂ ਹਥਿਆਰ ਵੀ ਇਕੱਠੇ ਨਾ ਕਰੋ। ਜੇ ਤੁਸੀਂ ਇਹਨਾਂ ਆਰਗੇਨਾਈਜੇਸ਼ਨ ਦੇ ਮੈਂਬਰ ਵੀ ਹੋ ਤਾਂ ਤੁਹਾਨੂੰ ਉਮਰ ਕੈਦ ਤੱਕ ਸਜ਼ਾ ਦਿੱਤੀ ਜਾਂਦੀ, ਸਿਰਫ ਮੈਂਬਰਸ਼ਿਪ। ਮੈਂਬਰ ਮੀਨਸ ਕਿ ਜੇ ਇੱਥੇ ਉਹ ਕਹਿ ਦੇਣ ਕਿ ਇਹ ਇਹ ਮੀਟਿੰਗ ਬੱਬਰ ਖਾਲਸਾ ਨੇ ਲਾਈ ਬੁਲਾਈ ਸੀ ਤਾਂ ਉੱਥੇ ਅਸੀਂ ਸਾਰੇ ਗਏ ਸੀ, ਤੇ ਇਹਦਾ ਮਤਲਬ ਤੁਸੀਂ ਉਸ ਆਰਗੇਨਾਈਜੇਸ਼ਨ ਨੂੰ ਸਪੋਰਟ ਕਰਦੇ ਹੋ, ਉਹਨਾਂ ਲਈ ਉਹਨਾਂ ਦੀ ਸਪੋਰਟ ਕਰ ਲਈ ਤਾਂ ਤੁਸੀਂ ਉਹਦੇ ਮੈਂਬਰ ਹੋ, ਤਾਂ ਤੁਹਾਨੂੰ ਉਮਰ ਕੈਦ ਤੱਕ ਸਜ਼ਾ ਹੋ ਸਕਦੀ ਹੈ। ਅੱਗੇ ਪੁਲਿਸ ਤੁਹਾਨੂੰ ਅੰਦਰ ਰੱਖਣ ਲਈ ਰਿਵਾਲਵਰ ਪਾਉਂਦੀ ਸੀ, ਇੱਕ ਅੱਧਾ ਕੱਟਾ ਪਾਉਂਦੀ ਸੀ, ਤਾਂ ਤੁਹਾਨੂੰ ਤਿੰਨ ਸਾਲ ਸਜ਼ਾ ਹੋ ਜਾਂਦੀ ਸੀ ਔਰ ਤੁਹਾਨੂੰ ਜ਼ਮਾਨਤ ਮਿਲ ਜਾਂਦੀ ਸੀ, ਤਿੰਨ ਸਾਲ ਸਜ਼ਾ ਤੱਕ ਜ਼ਮਾਨਤ ਮਿਲ ਜਾਂਦੀ ਹੈ। ਹਲੇ ਵੀ ਜਦੋਂ ਇਹ ਹੁਣ ਪਿਸਟਲ ਪਾਉਂਦੇ ਆ, ਉਹਦੇ ਨਾਲ ਇਹ ਇਹ ਲਿਖ ਦਿੰਦੇ ਆ ਕਿ ਇਹ ਬੰਦਾ ਇਸ ਇਸ ਜਥੇਬੰਦੀ ਦਾ ਮੈਂਬਰ ਹੈ, ਇਸ ਜਥੇਬੰਦੀ ਦੇ ਮੈਂਬਰ ਬਣਾਉਣਾ ਚਾਹੁੰਦਾ ਹੈ, ਇਸ ਜਥੇਬੰਦੀ ਦੇ ਇਹਦੇ ਕੋਲ ਲੈਟਰ ਪੈਡ ਮਿਲਿਆ ਹੈ, ਇਸ ਜਥੇਬੰਦੀ ਦੀ ਕੋਈ ਚਿੱਠੀ ਮਿਲ ਗਈ ਹੈ, ਔਰ ਇਸ ਤਰ੍ਹਾਂ ਇਹ ਕਿਸੇ ਨਾ ਇਹ ਇਸ ਕਰਕੇ U A P act ਬਣਾ ਲਾ ਦਿੰਦੇ ਨੇ। ਰਿਵਾਲਵਰ ਚਾਹੇ ਸਾਬਤ ਹੋਏ ਨਾ ਹੋਵੇ, ਮੈਂਬਰਸ਼ਿਪ ਸਾਬਤ ਹੋ ਜਾਂਦੀ ਹੈ ਔਰ ਮੈਂਬਰਸ਼ਿਪ ਦੇ ਵਿੱਚ ਇੱਕ ਤੋਂ ਲੈ ਕੇ ਇੱਕ ਦਿਨ ਤੋਂ ਲੈ ਕੇ ਉਮਰ ਕੈਦ ਹੋ ਜਾਂਦੀ। ਸਭ ਤੋਂ ਇਹਦੀ ਵੱਡੀ ਐਗਜ਼ਾਮਪਲ, ਦਿੱਲੀ ਦੇ ਪ੍ਰੋਫੈਸਰ ਨੂੰ, ਸਾਈਂ ਬਾਬਾ ਨੂੰ ਕੋਰਟ ਨੇ ਉਮਰ ਕੈਦ ਇਸ ਲਈ ਦਿੱਤੀ ਹੈ ਕਿ ਇਹਦੇ ਕੋਲੋਂ ਇਹਦੇ ਲੈਪਟਾਪ 'ਚੋਂ ਲਿਟਰੇਚਰ ਮਿਲਿਆ, ਕਮਿਊਨਿਸਟ ਲਿਟਰੇਚਰ ਮਿਲਿਆ, ਇਹਦੇ ਲੈਪਟਾਪ ਵਿੱਚੋਂ ਸੀਪੀਆਈਐਮ ਜਿਹੜੀ ਉੱਥੇ ਆਰਮ ਸਟਰਗਲ ਚਲਾ ਰਹੀ ਹੈ, ਉਹਦਾ ਉਹਦੀਆਂ ਚਿੱਠੀਆਂ ਮਿਲੀਆਂ ਜਾਂ ਲਿਟਰੇਚਰ ਮਿਲਿਆ। ਉਹਦੇ ਵਿੱਚ ਹਾਲਾਂਕਿ ਸਾਬਤ ਹੋ ਚੁੱਕਾ ਸੀ ਕਿ ਜੋ ਜੋ ਲਿਟਰੇਚਰ ਇਹਦੇ ਕੰਪਿਊਟਰ 'ਚ ਮਿਲਿਆ, ਕਿਉਂਕਿ ਉਹ ਆਰਟੀਕਲ ਲਿਖਦਾ ਹੈ, ਉਹ ਸਪੋਰਟ ਕਰਦਾ ਹੈ, ਜਿਹਦਾ ਬੜੇ ਲੋਕ ਅਲੱਗ-ਅਲੱਗ ਕਾਜ਼ਾਂ ਨੂੰ ਸਪੋਰਟ ਕਰਦੇ ਨੇ, ਔਰ ਉਹ ਸਾਰੀਆਂ ਚੀਜ਼ਾਂ ਨੈਟ ਤੇ ਅਵੇਲੇਬਲ ਹੈ। ਇਹ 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 ਆਈਓ ਮੰਨਿਆ ਉਸ ਮੁਕੱਦਮੇ ਦੇ ਵਿੱਚ ਕਿ ਸਾਰੀਆਂ ਚੀਜ਼ਾਂ ਨੈਟ ਤੇ ਅਵੇਲੇਬਲ ਹੈ, ਲੋਕੀ ਪੜ੍ਹ ਸਕਦੇ ਨੇ, ਇਹਨਾਂ ਵਿੱਚ ਕੋਈ ਵੀ ਚੀਜ਼ ਐਸੀ ਬੈਨ ਨਹੀਂ ਕੀਤੀ ਗਵਰਨਮੈਂਟ ਆਫ ਇੰਡੀਆ ਨੇ। ਮਗਰ ਕਿਉਂਕਿ ਇਹਦੇ ਕੰਪਿਊਟਰ 'ਚੋਂ ਮਿਲੀਆਂ, ਕਿਉਂਕਿ ਉਹ ਅਸੀਂ ਗੱਲ ਕਰਦਾ ਹੈ, ਕਿਉਂਕਿ ਉਹਨਾਂ ਦੀ ਕਾਨਫਰੰਸ ਅਟੈਂਡ ਕਰਦਾ ਹੈ, ਇਸ ਕਰਕੇ ਜੱਜ ਕਹਿੰਦਾ ਕਿ ਇਹਨੂੰ ਉਮਰ ਕੈਦ ਮਿਲਣੀ ਚਾਹੀਦੀ ਹੈ, ਔਰ ਉਸ ਨੂੰ ਉਮਰ ਕੈਦ ਦਿੱਤੀ, ਜਦ ਕਿ ਉਹ ਨੱਬੇ ਪਰਸੈਂਟ ਅਪਾਹਜ ਸੀ, ਉਹ ਵੀਲ ਚੇਅਰ ਤੇ ਹੈ। ਔਰ ਜੱਜ ਕਹਿੰਦਾ ਇਹਦਾ ਦਿਮਾਗ ਬਹੁਤ ਸ਼- ਖਤਰਨਾਕ ਹੈ, ਸ਼ੈਤਾਨ ਹੈ, ਇਸ ਕਰਕੇ ਖਤਰਨਾਕ ਬੰਦਾ, ਮੈਂ ਮੰਨਦਾ ਕਿ ਇਹ ਕੁਝ ਕਰ ਨਹੀਂ ਸਕਦਾ, ਇਹ ਚੱਲ ਨਹੀਂ ਸਕਦਾ, ਇਹ ਵੀਲ ਚੇਅਰ ਤੇ ਹੈ, ਨੱਬੇ ਪਰਸੈਂਟ ਅਪਾਹਜ ਹੈ। ਸੋ ਇੰਨਾ ਉਹ ਡਰਦੇ ਨੇ ਇਹ ਗੱਲਾਂ ਤੋਂ, ਵਿਚਾਰਾਂ ਤੋਂ।